ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਭਣਾਂ ਨੇ, ਥੋੜੇ ਥੋੜੇ ਦਿਨ ਲੈਂਦੀਆਂ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਇਰਫਾਨ ਖਾਨ ਹੈ ਜੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਸੁਖਨੰਦ ਭਗਤਾ ਭਾਈ ਬਰਗਾੜੀ, ਇਹ ਨੇੜੇ ਪਿੰਡ ਆ ਬਾਈ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
9876043858 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਵੀਰ।
ਕਿੰਨੇ ਦਿਨ ਲੈਂਦੀ ਆ ਭਰਾ?
ਇਹ ਵੀਰੇ ਇੱਕ ਦੋ ਦਿਨ ਹੀ ਲਊ, ਜਮਾਂ ਹਾਜ਼ਰੀ ਹੈ ਜੀ। ਇਹ ਰਾਤ ਰੂਤ ਨੂੰ ਸੂ ਵੀ ਸਕਦੀ ਹੈ, ਬਾਕੀ ਗੱਭਣ ਵੀ ਰਹਿ ਸਕਦੀ ਹੈ।
ਠੀਕ ਆ, ਸੂਣ ਦੀਆਂ ਬਿਲਕੁਲ ਤਿਆਰੀਆਂ 'ਚ ਹੀ ਆ, ਹਨਾ?
ਹਾਂਜੀ ਹਾਂਜੀ ਬਾਈ ਜੀ।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਵੀਰੇ ਆਪਣੇ ਪਿੰਡੋਂ ਹੀ ਲਈ ਹੈ, ਦੁੱਧ ਪਹਿਲਾਂ ਦਾ 23-24 ਕਿਲੋ ਦਾ ਰਿਕਾਰਡ ਆ, ਐਤਕੀਂ ਪਲੱਸ ਜਾਊਗੀ ਬਾਈ।
ਠੀਕ ਆ ਬਾਈ।
ਬਾਕੀ ਸੀਲ ਠੰਡੀ ਹੈ ਬਾਈ,
ਕੱਦ ਫੁੱਲ ਆ, ਬਰੀਡ ਫੁੱਲ ਆ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਠੰਡੀ ਸੀਲ ਆ, ਲੇਵਾ ਦੇਖੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਵਾਈ ਚੁਈ ਬਹੁਤ ਚੰਗੀ ਨਿਕਲੂ ਹਨਾ, ਜਿਹੜੇ ਹਿਸਾਬ ਨਾਲ ਥਣ ਲੱਗਿਆ।
ਚੁਆਈ ਚੂਈ ਦੀ ਇੱਕ ਨੰਬਰ ਆ ਬਾਈ ਯਾਰ, ਗਰੰਟੀ ਉਹ ਥਣਾ ਥੁਣਾ ਦੀ ਪਸਮਾ ਦੀ,
ਖੋਲੀ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ, ਅਡਰ ਕਮਾਲ ਦਾ। ਬਸ ਇੱਕ ਅੱਧਾ ਦਿਨ ਲੈਂਦੀ ਆ, ਸੂਣ ਦੀਆਂ ਬਿਲਕੁਲ ਤਿਆਰੀਆਂ 'ਚ, ਫੁੱਲ ਵਜਨ ਵਾਲੀ ਆ, ਲੇਵਾ ਬਹੁਤ ਸੋਹਣਾ, ਵਾਕਈ ਦੁੱਧ ਪਾ ਦੂਗੀ, ਦੁੱਧ ਵਾਲਾ ਪੀਸ ਆ, ਫੁੱਲ ਬਰੀਡ ਆ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ।
ਵਜਨ ਵਜਨ ਬਹੁਤ ਐ, ਲਿੱਸੀ ਨਹੀਂ ਜੀ।
ਤੋਰਾ ਚੈੱਕ ਕਰ ਲਓ ਬਈ, ਤੋਰਾ ਕਮਾਲ ਦਾ, ਚੌੜੀ ਚੂੜੀ ਪੱਧਰ ਪੁੱਧਰ ਕਰਮ ਵਾਲੀ ਫੁੱਲ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਰਾ?
ਮੁੱਲ ਵੀਰੇ, ਮੁੱਲ ਤਾਂ 1.5 ਆ ਜੀ, ਇਹ 92,000 ਦੀ ਵੈੜ ਦੇਣੀ ਆ ਜੀ।
ਠੀਕ ਆ ਬਾਈ।
ਸੀਲ ਠੰਡੀ, ਐ ਐ ਖੁੱਲੀ ਛੱਡ ਕੇ ਬੈਠਾ ਨਹੀਂ ਥੱਲੇ,
ਲੈ ਬਾਈ, ਵਿਹੜੇ ਦੇ ਵਿਚਾਲੇ ਬਿਠਾ ਲਈ ਬਾਈ ਨੇ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਲੈ ਬੈਠਾ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਲੇਵਾ ਲੂਵਾ ਦਿਖਾ ਬੱਚੀ ਦਾ।
ਲੇਵਾ ਦੇਖ, ਲੇਵਾ ਕਮਾਲ ਦਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਵੀ ਨਹੀਂ ਬਾਈ। ਤੇ ਮੁੱਲ ਵੀ ਬਾਈ ਨੇ ਜਾਇਜ਼ ਹੀ ਰੱਖਿਆ, ਮੁੱਲ ਕਰਾਉਣਾ 1.95 ਕਰਾ ਲਓ।
ਲੋਕ ਕਹਿ ਜਾਂਦੇ 1.10 ਦਾ 15 15 ਮੰਗੀ ਜਾਂਦੇ ਆ ਬਾਈ, ਆਪਾਂ ਨੂੰ ਤਾਂ ਦਿਹਾੜੀ ਦਾ ਮਸਲਾ 1000 2000 ਬਾਈ।
ਠੀਕ ਆ ਬਾਈ।
ਹਾਂਜੀ,
ਬਰੀਡ ਫੁੱਲ ਆ ਬਾਈ, ਕੱਦ ਵਾਲੀ ਆ, ਵਜਨ ਵਾਲੀ ਆ, ਦੁੱਧ ਵਾਲਾ ਪੀਸ ਆ, ਲੇਵਾ ਦੇਖੋ।
ਕੋਈ ਐ ਛੋਟੀ ਨਹੀਂ ਵੀ ਆਪਾਂ ਛੋਟੀ ਕਹਿ ਦਈਏ, ਵਜਨ ਵਜੂਦ ਵਾਲੀ ਫੁੱਲ ਆ ਜੀ।
ਸਹੀ ਗੱਲ ਆ, ਕੋਈ ਘਾਟ ਨਹੀਂ ਕਰਮ ਵਾਲੀ ਨੂੰ ਕਿਸੇ ਪਾਸੇ। ਤੇ ਲੇਵੇ ਦੀ ਜਿਹੜੀ ਫਿਟਿੰਗ ਆ ਬਾਹਲੀ ਚੰਗੀ ਆ, ਸੂੰਦੀ ਸੂੰਦੀ ਨੇ ਲੇਵਾ ਇੰਨਾ ਹੀ ਹੋਰ ਤਿਆਰ ਕਰ ਲੈਣਾ।
ਹਾਂਜੀ, ਇੰਨਾ ਹੀ ਹੋਰ ਕਰ ਜਾਣਾ ਜੇ ਬਾਈ, ਭਲਾਂ ਭੁਲਾਂ ਪਾਉਣੀਆਂ ਬੱਚੀ ਨੇ ਅਜੇ।
ਸਹੀ ਗੱਲ ਆ ਬਾਈ। ਕੁਆਲਿਟੀ ਫੁੱਲ ਆ, ਚੌੜਾ ਗਾ, ਸਹੀ ਗੱਲ ਆ।
ਬਾਕੀ ਗਿੱਠ ਫੁੱਟ ਲੇਵਾ ਚੌੜਾ ਉੱਤੋਂ ਬਾਈ।
ਅੱਗੇ 2 ਨੰਬਰ, ਕਿਹੜਾ ਸੂਆ ਵੀਰੇ?
ਇਹ ਵੀਰੇ ਦੂਜਾ ਸੂਆ ਸੂੰਦੀ ਆ, 6 ਦੰਦ ਆ ਓਰੀਜਨਲ ਮੂੰਹ ਚੋਂ।
ਠੀਕ ਆ।
ਹਾਂਜੀ, ਸੀਲ ਠੰਡੀ ਇਹ ਵੀ ਬਹੁਤ ਆ, ਇਹ ਵੀ ਨਾਲ ਦੇ ਪਿੰਡੋਂ ਹੀ ਲਈ ਆ, ਪਹਿਲਾਂ ਦਾ 32-33 ਕਿਲੋ ਦੁੱਧ ਦਿੱਤਾ ਵਾ, ਤੇ ਅਰਮਾਂਡਾ ਦੇ ਸੈਕਸਡ ਸੀਮਨ ਤੋਂ ਗੱਭਣ ਆ ਇਹ, ਗਾਰੰਟੀ ਦੇਵਾਂਗੇ ਫੁੱਲ ਬਾਈ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂਜੀ,
ਲੇਵਾ ਦੇਖੋ, ਢਿੱਲ ਦਿਖਾ ਦੇ ਬਾਈ, ਢਿੱਲ ਦੱਸਦੀ ਆ।
ਹਜੇ ਵੀਰੇ 2 ਤਰੀਕ ਨੂੰ ਦਿਨ ਪੂਰੇ ਦੱਸਿਆ ਮਾਲਕਾਂ ਨੇ, ਅੱਜ ਵੀਰੇ 21 ਤਰੀਕ ਆ।
2 ਤਰੀਕ ਨੂੰ, ਅੱਜ ਕਿੰਨੀ ਹੋ ਗਈ? 21 ਤਰੀਕ ਹੋ ਗਈ, 2 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ
ਤੇ 2 ਤਰੀਕ ਨੂੰ ਮੇਰੇ ਹਿਸਾਬ ਨਾਲ ਬਈ ਪੂਰਾ ਪੰਡ ਵਾਲਾ ਲੇਵਾ ਲੈ ਕੇ ਫੇਰ ਸੂਕ ਨਹੀਂ ਭਰਾ।
ਹਾਂਜੀ, ਦੁੱਧ 35-36 ਕਿਲੋ ਨਾਰਮਲ ਗੱਲ ਹੀ ਹੈ ਕੱਢਣੀ ਬਾਈ ਯਾਰ।
ਜਿਹਨੇ ਕੱਢਿਆ ਨਹੀਂ ਫਿਰ ਕੋਈ ਕੱਢਦੀ ਵੀ ਨਹੀਂ ਗੀ।
ਸਹੀ ਗੱਲ ਆ ਬਾਈ।
ਕਿੱਡੀ ਆ ਬਾਈ, ਦੇਖ ਲੈ ਤੂੰ ਵੀ ਆਪ।
ਲੈ ਬਾਈ, ਚੌੜੀ ਚੂੜੀ, ਰਾਜੀ ਰੂਜੀ, ਫਰੰਟ ਫਰੰਟ ਫੇਸ ਬੜਾ ਚੰਗਾ, ਬੋਦੀ ਬਾਦੀ।
ਇਹ ਤਾਂ ਜੇ ਨਵਾਈ ਨੂੰ ਹੀ ਨਹੀਂ, ਫਾਰਮ ਦਾ ਕਰਕੇ ਬੱਚੀ ਨਵਾਈ ਨਹੀਂ, ਇਹਦਾ ਲੋੜ ਹੀ ਨਹੀਂ ਨਵਾਉਣ ਦੀ ਵੈਸੇ।
ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ, ਹੱਥੀ ਚੋਲਾ, ਮਸ਼ੀਨ ਨਾਲ ਚੋਲਾ ਇੱਕ ਬਰਾਬਰੀ ਆ ਬਈ। ਤੇ ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਢਿੱਲਾਂ ਦੱਸਦੀਆਂ ਲੇਵਾ ਬਹੁਤ ਸੋਹਣਾ ਤਿਆਰ ਕਰੂ।
ਬਾਕੀ ਸੀਲ ਠੰਡੀ ਆ ਬਾਈ, ਐ ਨਹੀਂ ਕੋਈ ਗੱਲ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਪੁੱਠੇ ਪਾਸੇ ਬਹਿ ਗਿਆ, ਲੈ ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਨੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਭੱਜਣਾ ਨਹੀਂ, ਨੱਠਣਾ ਨਹੀਂ। ਲੇਵਾ ਬਹੁਤ ਆ ਹਨਾ?
ਹਾਂਜੀ।
ਪੰਡ ਵਾਲਾ ਲੇਵਾ ਲੱਗਿਆ ਹਾਂ, ਲੰਮੀ ਦੇਖੋ ਤੇ ਲੰਮੀ ਲੰਮੀ ਫੁੱਲ ਆ ਬਾਈ।
ਬਾਕੀ ਵੱਡੀ ਆ ਬਾਈ, ਲੰਮੀ ਲੰਮੀ ਦਿਖਾ ਸਾਈਡ ਤੋਂ ਕਿੰਨੀ ਆ। ਫੇਸ ਫੂਸ ਫੁੱਲ ਚੰਗਾ ਬੱਚੀ।
ਬਾਕੀ ਹਜੇ ਬਾਈ ਨੇ ਦੱਸਿਆ ਵੀ ਦਿਨ ਪਏ ਆ, 2 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ।
ਸਹੀ 2 ਤਰੀਕ ਨੂੰ ਮਾਲਕਾਂ ਨੇ ਦੱਸਿਆ ਬਾਈ। ਤੇ ਦੋ ਟੀਕੇ ਲੱਗੇ ਸੈਕਸਡ ਦੇ 1800 1800 ਦੇ।
ਠੀਕ ਆ।
ਰਮਾਂਡਾ ਦੇ ਸਟਰਾ ਨਾਲ ਦੇਵਾਂਗੇ ਆਪਾਂ। ਐ ਨਹੀਂ ਗੱਲ, ਫੁੱਲ ਗਾਰੰਟੀ ਵਾਲਾ, ਐ ਨਹੀਂ ਕਹਿਣ ਦੀ ਗੱਲ ਨਹੀਂ।
ਸਹੀ ਆ ਭਰਾ। ਤੇ ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਇਹਦਾ ਬਾਈ ਫੋਨ ਤੇ ਹੋਊਗਾ ਤੇ ਮੁੱਲ ਬਾਈ ਜ਼ਿਆਦਾ ਹੋਊਗਾ, ਕਿਉਂ ਚੰਗੀ ਗਾਂ। ਮੁੱਲ ਵੀ ਕੋਈ ਉਹ ਜਿਹਾ ਬੰਦਾ ਹੀ ਫੋਨ ਲਾਵੇ ਜੇ ਲੈਣੀ ਤਾਂ ਕਿਸੇ।
ਬੈੜ ਦੇ ਹਿਸਾਬ ਨਾਲ ਮੁੱਲ ਬਾਈ ਕਹਿੰਦਾ ਜਾਇਜ਼ ਹੋਊਗਾ। ਬੈੜ ਬਹੁਤ ਚੰਗੀ ਹੈ, ਇੱਕ ਨੰਬਰ ਬੈੜ ਆ, ਦੁੱਧ ਵਾਲਾ ਪੀਸ ਆ, ਆਪ ਹੀ ਬੋਲਦੀ ਆ ਬੈੜ, ਬਾਹਲਾ ਬੋਲਣ ਦੀ ਲੋੜ ਨਹੀਂ।
ਹਾਂਜੀ।
ਨਾੜਾਂ ਨੂੜਾਂ ਫੁੱਲ ਚੰਗੀਆਂ, ਮੂਹਰੋਂ ਦਿਖਾਉਂਦੇ ਆ ਵੀ ਲੇਵਾ ਦੇਖੋ, ਨਾੜਾਂ ਨੂੜਾਂ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ।
ਹਜੇ ਤਾਂ ਬਾਈ ਪਰਸੋਂ ਦੀ ਲਾਉਣ ਲੱਗੀ ਹੈ ਬੈੜ।
ਪੂਰਾ ਗਿੱਠ ਗਿੱਠ ਤੇ ਥਣ ਲੱਗਿਆ, ਗੁਲਾਬੀ ਥਣ।
ਆ ਵੇਨ ਵੂਨ ਚੈੱਕ ਕਰਿਓ ਬੱਚੀ ਦੇ ਆ ਜੀ।
ਵਰਗੇ ਥਣ, ਹਾਂ, ਨਾੜਾਂ।
ਇਹ ਤਾਂ ਜਦੋਂ ਐਨ ਲੇਵੇ ਤੇ ਆ ਗਈ ਉਦੋਂ ਸਾਰੀਆਂ ਚੀਜ਼ਾਂ ਦਿਖਣਗੀਆਂ। ਹਾਂ, ਬਾਕੀ ਐ ਨਹੀਂ ਕੋਈ ਲਿੱਸੀ ਫਿੱਕੀ ਆ, ਪਿੱਠ ਪੂੜਾ ਦੇਖ ਕਿੰਨਾ ਚੌੜਾ ਅਗਲਾ ਦਾ, ਫੁੱਟ ਫੁੱਟ ਦਾ ਦੇਖ।
ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।